ਦੇਸ ਜਾਵਾਂ, ਜ਼ਿੰਦਗੀ ਸਫਲ ਬਣ ਜੇ ਤੇਰਾ, ਹਰ ਜਸ ਹਰ ਦਮ ਗਾਵਾਂ, ਜ਼ਿੰਦਗੀ ਸਫਲ ਬਣ ਜੇ।
ਆਓ ਦਾਸਾਂ ਦੀ ਸੁਣ ਅਰਜ਼ੋਈ, ਆਸਰਾ ਹੋਰ ਨਾ ਕੋਈ। ਮੰਦਿਆਂ ਨੂੰ ਨਿਰਮਲ ਕਰ ਦੋ, ਜਿਹਬਾ ਵਿੱਚ ਅੰਮ੍ਰਿਤ ਭਰ ਦੋ। ਤੇਰੀ ਸਿਫਤ ਸਲਾਹ ਦੇ ਗੁਣ ਗਾਈਏ, ਧੂੜ ਤੇਰੇ ਚਰਨਾਂ ਦੀ ਦਾਤਾ ਚੁੱਕ ਕੇ ਮੱਥੇ ਦੇ ਨਾਲ ਲਾਈਏ, ਧੂੜ ਤੇਰੇ ਚਰਨਾਂ ਦੀ।
ਹੱਥਾਂ ਨਾਲ ਸੇਵ ਕਮਾਵਾਂ, ਰਸਨਾ ਤੋਂ ਬਾਣੀ ਗਾਵਾਂ, ਪਾਵਾਂ ਸਤ ਸੰਗ ਚ ਫੇਰਾ, ਕਰਦੇ ਆਉਣ ਪਾਰ ਜੀ ਬੇੜਾ, ਕਿਤੇ ਫੇਰ ਨਾ ਚੁਰਾਸੀ ਵਿੱਚ ਜਾਵਾਂ।
ਅੱਜ ਮੈਨੂੰ ਇੱਥੇ ਬਾਬਾ ਮਨੀ ਦਾਸ ਜੀ ਦੀ ਬਰਸੀ ਤੇ ਆਣ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡਾ ਭਰਾ ਪੂਰੇਵਾਲ, ਜਦੋਂ ਵੀ ਅਸੀਂ ਕਿਸੇ ਫੰਕਸ਼ਨ ਤੇ ਜਾਂਦੇ ਹਾਂ, ਚਾਹੇ ਸ਼ਿਵ ਮੰਦਿਰ 'ਚ ਹੋਵੇ, ਚਾਹੇ ਬਰਸੀ ਹੋਵੇ, ਚਾਹੇ ਕਿਸੇ ਕੋਈ ਸਮਾਗਮ ਹੋਵੇ, ਉੱਥੇ ਹਮੇਸ਼ਾ ਇਹ ਆਪਣੀ ਸੰਸਥਾ ਵੱਲੋਂ ਬਲੱਡ ਡੋਨੇਟ ਕੈਂਪ ਜਿਹੜਾ ਲਾਉਂਦੇ ਆ ਔਰ ਇਹਦੀ ਅੱਜ ਬਹੁਤ ਲੋੜ ਆ। ਸਭ ਤੋਂ ਵੱਡੀ ਦੁਨੀਆ ਦੇ ਵਿੱਚ ਸੇਵਾ ਜਿਹੜੀ ਆ, ਅੱਜ ਜਿਹੜੀ ਬਲੱਡ ਡੋਨੇਟ ਕਰਦੇ ਆ, ਸਭ ਤੋਂ ਵੱਡੀ ਸੇਵਾ ਵਾ। ਮੈਂ ਵੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਪੂਰੇਵਾਲ ਸਾਹਿਬ ਨੂੰ ਪਰਮਾਤਮਾ ਸ਼ਕਤੀ ਦੇਵੇ, ਇਹ ਆਪਣੀ ਸੰਸਥਾ ਵੱਲੋਂ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।